ਹੁਣ ਆਪਾਂ ਪਹੁੰਚ ਗਏ ਹਾਂ Starbucks ਤੇ। ਇਹ ਤੂੰ ਪਿਓਰ ਠੇਠ Punjabi ਦੱਸਦਾ ਨਾ ਰੰਗ ਦਾ ਨਾਂ ਕੀ ਆ, ਤਾਂ ਕੋਟੀ ਤੈਨੂੰ ਮੈਂ ਦਵਾ ਦੂੰਗਾ ਜਿਵੇਂ।
ਕੱਪੇ ਬਹੁਤ ਵੱਡੇ ਵੱਡੇ ਆ ਜੀ, ਭਰ ਕੇ ਦੇ ਦਿੰਦੇ ਆ ਜੀ।
ਲੈ ਗੁਰਸ਼ਾਨ ਨੇ ਸਾਰੀ ਕੱਪ ਪੀ ਲਿਆ ਤੇ ਤੂੰ ਕਿੰਨਾ ਛੋਟਾ ਗੁਰਸ਼ਾਨ। ਖੋਲ ਦੇ ਫਿਰ ਪਟਾਰੀ,
ਕਰ ਦੋ ਖੁਲਾਸਾ।
ਕਰ ਦੋ ਖੁਲਾਸਾ। ਲੈ ਵੀ ਤਾੜੀਆਂ ਮਾਰੋ ਸਾਰੇ ਨੇ ਇੱਕ ਵਾਰੀ ਹੈਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਮੈਂ ਨਾ ਹਲੇ ਹੁਣ ਜਿੰਮ ਤੋਂ ਘਰੇ ਪਹੁੰਚਿਆ ਹੀ ਆ। ਪੈਂਤੀ ਨਾ ਜਦੇ ਮੇਰੇ ਕੋਲ ਆ ਕੇ ਬਹਿ ਜਦੇ ਮੇਰੇ ਕੋਲ, ਇਹਨੂੰ ਇੰਨਾ ਬਰਾਗ ਚੜਿਆ ਹੋਇਆ ਨਾ। ਆਹ ਦੇਖੋ ਜਦੇ ਜੇ ਇਹਨੂੰ ਮੈਂ ਅੰਦਰ ਘਰ ਵੜਦੀ ਸਾ ਬੁਲਾ ਲਵਾਂ ਫਿਰ ਤਾਂ ਠੀਕ ਹੈ, ਜੇ ਮੈਂ ਨਾ ਬੁਲਾਵਾਂ ਨਾ ਫਿਰ ਮੇਰੇ ਕੋਲ ਜਾ ਕੇ ਬਹਿ ਜਾਂਦੇ ਪੈਂਤੀ ਹੈ ਨਾ। ਸ਼ਾਮ ਨੂੰ ਇੱਕ ਵਾਰੀ ਕਹਿ ਰਿਹਾ ਗੁੱਡ ਮਾਰਨਿੰਗ। ਲਓ ਵੀ ਆਪਾਂ ਵੀ ਮੇਰੇ ਪ੍ਰੋਟੀਨ ਸ਼ੇਕ ਕਿੱਦਾਂ ਸੀ? ਮੈਂ ਗੁੱਡ ਮਾਰਨਿੰਗ ਹੋ ਗਈ ਆ।
ਗੁੱਡ ਮਾਰਨਿੰਗ ਜੀ।
ਠੀਕ ਠਾਕ?
ਵਧੀਆ ਜੀ, ਠੀਕ ਠਾਕ ਹੈ।
ਸਹੀ ਗੱਲ ਆ। ਦੇਖੋ ਮੇਰੇ ਤੋਂ ਪ੍ਰੋਟੀਨ ਸ਼ੇਕ ਸੋ ਆਪਾਂ ਨੇ ਕਫੇ ਜਿੰਮ ਤੋਂ ਪੀ ਲਈ ਸੀਗੀ, ਪ੍ਰੋਟੀਨ ਸ਼ੇਕ ਘਰਾਂ ਪੀਵਾਂਗੇ ਆਪਾਂ। ਤੇ ਉਧਰ ਕੁੱਕਰ 'ਚ ਪਤਾ ਨਹੀਂ ਕੀ ਹੋਇਆ, ਰੌਲਾ ਪੈ ਗਿਆ ਉਧਰ ਘਰੇ ਸਾਡੇ, ਰੌਲਾ ਪੈ ਗਿਆ ਘਰੇ ਕੁੱਕਰ ਦੇ ਵਿੱਚ। ਹੈ ਕੀ ਹੋ ਗਿਆ? ਤਾਂ
ਦਾਲ ਉਬਲ ਗਈ ਸੀਗੀ ਜੀ।
ਦਾਲ ਉਬਲ ਗਈ?
ਹਾਂਜੀ, ਬਚ ਗਈ ਜੀ।
ਠੀਕ ਹੋ ਗਿਆ। ਪੈਂਤੀ ਯਾਰ ਪ੍ਰੋਟੀਨ ਸ਼ੇਕ ਪੀ ਲਾ, ਪ੍ਰੋਟੀਨ ਸ਼ੇਕ। ਤੁਸੀਂ ਪ੍ਰੋਟੀਨ ਕਿੱਥੋਂ ਪੂਰਾ ਕਰਦੇ ਹੋ ਮੈਂਥੀ? ਇੱਕ ਬਾਤ ਬਤਾਓ ਮੁਝਕੋ। ਹੂੰ ਠੰਡਾ ਦੇਖ ਲੈ, ਠੰਡਾ ਦੇਖ। ਇਹਨੂੰ ਮਿੱਤਰੋ ਐ ਖਾਣ ਦੀ ਬਹੁਤ ਆਦਤ ਪੈ ਗਈ ਤਾਂ ਹੁਣ ਇਦਾਂ ਇਦਾਂ ਹੈ ਹਨਾ ਪੈਂਤੀ। ਤੈਨੂੰ ਮੈਂ ਰੱਖਦਾ ਦੁੱਧ ਫਰਿੱਜੋਂ ਕੱਢਿਆ ਤਾਂ ਆਪਾਂ ਨੇ, ਮਾੜਾ ਟੈਂਪਰੇਚਰ ਸਹੀ ਹੋ ਜਾਊਗਾ ਇਹਦਾ। ਉਰੇ ਆ ਪੈਂਤੀ, ਮੇਰੇ ਕੋਲ ਰਹਿ ਪੁੱਤ, ਉਰੇ ਆ ਪੈਂਥੀ, ਉਰੇ ਆਓ। ਹਾਂ ਅੱਛੇ ਬੱਚੇ ਤੈਨੂੰ ਕੋਈ ਗੰਦੀਆਂ ਬਾਤਾਂ ਨਹੀਂ ਕਰਦੇ ਹੁੰਦੇ, ਤੁਸੀਂ ਗੰਦੀਆਂ ਬਾਤਾਂ ਕਰਨ ਲੱਗ ਗਏ। ਹੂੰ ਤੁਸੀਂ ਅੱਛੇ ਬੱਚੇ ਹੋ ਨਾ। ਨਾ ਮੈਂ ਤੇ ਤੇਰੀ ਉਂਝੋ ਸਿਫਤਾਂ ਕਰੀ ਜਾਂਦੇ ਭਾਈ, ਕੋਈ ਸਿਫਤ ਨਹੀਂ ਹੈਗੀ। ਪੈਂਤੀ ਪੈਂਤੀ ਗੰਦਾ ਬੱਚਾ ਹੈ, ਠੀਕ ਹੈ। ਮੈਂ ਸਾਰਿਆਂ ਨੂੰ ਕਹਤਾ ਪੈਂਤੀ ਗੰਦਾ ਬੱਚਾ। ਬਹੁਤ ਸ਼ਰਾਰਤ ਹੈ ਮਤਲਬ, ਬਹੁਤ ਸ਼ਰਾਰਤ, ਸਹੀ ਗੱਲ ਹੈ। ਆ ਜਾ ਹੁਣ ਪੈਂਤੀ, ਆ ਜਾ, ਆ ਜਾ ਹੁਣ, ਆ ਜਾਓ, ਆ ਜਾਓ, ਆ ਜਾਓ। ਓਏ ਓਏ ਓਏ।
ਚੁਣ ਚੁਣ ਕੇ ਸ਼ਰਾਰਤਾਂ ਕਰਦਾ ਵੀ ਕਿਹੜੀ ਕਰਾਂ।
ਹਾਂ ਦੇਖਤਾ ਹੀ ਹੁਣ ਸੁੱਝਦੀਆਂ ਸ਼ਰਾਰਤਾਂ ਨੂੰ ਹਨਾ।
ਹਾਂਜੀ, ਸੁੱਝਦੀ।
ਅੱਗੇ ਤਾਂ ਮੇਰੇ ਤੋਂ ਛੋਟਾ ਸੀਗਾ, ਬੱਚਾ ਸੀਗਾ, ਹੁਣ ਇਹ ਬੱਚਾ ਨਹੀਂ ਹੈਗਾ, ਹੁਣ ਇਹ ਖਰੂਦੀ ਹੋ ਗਿਆ। ਖਰੂਦੀ ਵਾਲੇ ਪੰਗੇ ਲਊਗਾ। ਆ ਗਿਆ, ਆ ਗਿਆ, ਆ ਜਾ ਫਿਰ, ਆ ਜਾ।
ਮੌਕਾ ਦੇਖ ਕੇ ਪੰਜਾ ਮਾਰੂਗਾ ਪੂਰਾ ਐਨ।
ਹਾਂ ਪੰਗਾ ਲੈਣਾ ਮੇਰੇ ਨਾਲ ਤਾਂ, ਮੇਰੇ ਪੰਗੇ ਲਏਗਾ ਤੂੰ। ਲਵੇ ਤਾਂ ਚਾਹ ਵੀ ਮੇਰੇ ਤੋਂ ਤਿਆਰ ਹੋ ਗਈ ਆਪਣੇ ਨਿਆਣਿਆਂ ਦੀ। ਗੁਰਸ਼ਾਨ ਸਿੰਘ ਹਲੇ ਕਿ ਸੁੱਤਾ ਹੀ ਪਿਆ, ਉੱਠੇ ਨਹੀਂਗਾ।
ਸੁੱਤਾ ਹੀ ਪਿਆ ਜੀ, ਉਠਾ ਕੇ ਆਉਣੀ ਆ ਹੁਣ।
ਉਹਨੂੰ ਉਠਾਓ ਯਾਰ, ਹੱਦ ਕਰਤੀ।
ਅੱਜ ਉਹ ਨੀਂਦ ਬਹੁਤ ਆਈ ਹੋਈ ਹੈ ਜੀ, ਜਿੱਦਣ ਦੇ ਦਿਲਜੋਤ ਨਹੀਂ ਆਇਆ ਪਤਾ ਨਹੀਂ ਸੁੱਤੇ ਹੀ ਨਹੀਂ ਇਹ ਖੁੱਲ ਗਏ। ਅੱਜ ਅੱਗੇ ਅੱਠ ਵਜੇ ਤੋਂ ਪਹਿਲਾਂ ਹੀ ਉੱਠ ਜਾਂਦੇ ਆ ਜੀ, ਅੱਜ ਤਾਂ ਦਸ ਵੱਜ ਗਏ ਜੀ, ਅਜੇ ਤੱਕ ਨਹੀਂ ਉੱਠੇ।
ਹਾਂ ਸਹੀ ਗੱਲ ਹੈ। ਲੈ ਤੂੰ ਪਾ ਚਾਹ, ਮੈਂ ਛੱਡ ਕੇ ਲੈ ਗਿਆ, ਠੀਕ ਹੈ।
ਸਹੀ ਹੈ ਜੀ।
ਕੁਛ ਨਾ ਬਾਹਰ ਮੀਂਹ ਵੀ ਪੈਂਦਾ, ਜਦੋਂ ਮੀਂਹ ਜਿਹਾ ਪੈਂਦਾ ਹੁੰਦਾ ਉਦੋਂ ਫਿਰ ਨਾ ਵੈਸੇ ਹੀ ਮਤਲਬ ਬੰਦਾ ਨਿੱਘ ਦੇ ਵਿੱਚ ਨਾ ਰਜਾਈ ਛੱਡਣ ਨੂੰ ਮਤਲਬ ਦਿਲ ਕਰਦਾ ਹੀ ਨਹੀਂ ਹੈਗਾ। ਆਹ ਦੇਖੋ ਇੱਧਰੋਂ ਬਾਹਰ ਇੱਦਾਂ ਦਾ ਮੀਂਹ ਪੈਂਦਾ ਅੱਜ। ਮੀਂਹ ਦੇ ਵੈਸੇ ਇੱਦਾਂ ਨਹੀਂ ਹੁੰਦਾ ਹਰ ਦੇਸ਼ ਦੇ ਵਿੱਚ, ਪਰ ਨਾ ਬਸ ਮਤਲਬ ਵੀ ਕਹਿਣ ਦਾ ਮਤਲਬ ਮੇਰਾ ਵੀ ਆਹੀ ਰਫਤਾਰ ਨਾਲ ਮੀਂਹ ਪੈ ਰਹੀ, ਰਫਤਾਰ ਨਾਲ। ਜੇ ਤੁਸੀਂ ਆਪਣੇ Vlog ਨਾ ਪਿੱਛੋਂ ਦੇਖਦੇ ਹੋ, ਕਈ ਦਿਨਾਂ ਤੋਂ ਦੇਖਦੇ ਹੋ, ਜਦੋਂ ਅਸੀਂ ਨਾਰਥ ਛੁੱਟੀਆਂ ਕੱਟਣ ਗਏ ਸੀਗੇ ਭੈਣ ਦੇ ਘਰੇ ਆਪਣੀ ਦੇ, ਉਦੋਂ ਇੱਦਾਂ ਮੀਂਹ ਪੈਂਦੇ ਗਏ ਸੀਗੇ ਤੇ ਉੱਥੇ ਠੰਡ ਸੀਗੀ ਜ਼ਰੂਰ, ਪਰ ਮੌਸਮ ਬਹੁਤ ਵਧੀਆ ਸੀਗਾ, ਦਿਨ ਸੋਹਣੇ ਲੱਗਦੇ ਸੀਗੇ। ਤੇ ਜਦ ਮੁੜ ਕੇ ਇੱਧਰੋਂ ਆਏ ਆ ਰੋਮ ਵੱਲ ਨੂੰ, ਬਸ ਉਦੋਂ ਹੀ ਫੇਰ ਮੀਂਹ ਚੱਲਦਾ, ਚਾਰ ਦਿਨ ਹੋ ਗਏ ਆ। ਤੇ ਪਿੱਛੋਂ ਦਵਿੰਦਰ ਨੂੰ ਕਹਿੰਦੇ ਵੀ ਇੱਦਾਂ ਹੀ ਮੀਂਹ ਪਈ ਗਿਆ। ਦੇਖੋ ਇੱਦਾਂ ਦਾ ਮੌਸਮ ਹੈ ਆਪਣੇ ਸ਼ਹਿਰ ਦਾ ਅੱਜ। ਬਾਹਰ ਠੰਡ ਆ ਯਾਰ, ਆਪਾਂ ਜਾ ਕੇ ਗੁਰਸ਼ਾਨ ਵੀ ਠਾਲੀ ਇੱਕ ਵਾਰੀ।
ਪੈਂਤੀ ਤੈਂ ਬਾਹਰ ਨਹੀਂ ਆਣਾ, ਠੀਕ ਹੈ? ਬਾਹਰ ਬਹੁਤ ਠੰਡ ਪੈਂਦੀ ਹੈ ਬਾਹਰ। ਅੱਛਾ ਪੁੱਤ, ਬਾਹਰ ਬਹੁਤ ਠੰਡ ਪੈਂਦੀ ਆ। ਹਾਂ, ਬਹੁਤ ਠੰਡ ਪੈਂਦੀ ਹੈ ਬਾਹਰ।
ਜਾਇਆ ਜਾਇਆ ਜਾਇਆ, ਇੱਕ ਗੇੜਾ ਲਾ ਕੇ ਜਦੀ ਵਾਪਸ ਆ ਗਏ ਜੀ।
ਹੈਂ, ਠੰਡ ਪੈਂਦੀ ਹੈ ਬਾਹਰ ਬਹੁਤ ਜ਼ਿਆਦਾ। ਉੱਠ ਨੇ ਆ, ਉੱਠ ਪੁੱਤਰੀ, ਦੇਖੇ ਸੁੱਤੀ ਪਈ ਹੈ ਹਲੇ, ਉੱਠਦੀ ਨਹੀਂ ਹੈਗੀ ਹਲੇ। ਬਾਹਰ ਮੀਂਹ ਪੈਂਦਾ ਹੈ। ਹੂੰ, ਇਧਰ ਮੂੰਹ ਕਰੀ ਮਾੜਾ ਜਿਹਾ, ਮਾੜਾ ਜਿਹਾ ਮੂੰਹ ਕਰੀ ਮਾੜਾ ਜਿਹਾ, ਥੋੜਾ ਜਿਹਾ ਪਾਰੀ ਕਰ ਦੇ, ਪਾਰੀ ਕਰਨਾ ਫਿਰ ਇਹ ਪਾਰੀ ਕਰ ਲੈਂਦੇ। ਹੂੰ, ਉੱਠ ਫਿਰ। ਨਿਆਣੇ ਨੇ ਕਿਹਾ ਉੱਠਣਾ, ਨਿਆਣੇ ਦਾ ਮਾਮਾ ਨੇ ਉੱਠਿਆ, ਉਹਦੇ ਕਿਵੇਂ ਝਾਕਦਾ ਬੈਠਾ ਹੈ।
ਨਹੀਂ, ਮੈਂ ਭਾਜੀ ਬੁਰਸ਼ ਬਰਸ਼ ਕਰਕੇ ਮੈਂ ਦੁਬਾਰੇ ਪੈ ਗਿਆ ਜੀ ਫਿਰ।
ਮੈਂ ਕਿਹਾ ਨਿਆਣੇ ਲੈ ਮਾਮੇ ਦੀ ਸ਼ਹਿ 'ਚ ਪਿਆ ਜੇ, ਨਹੀਂ ਤਾਂ ਉੱਠ ਖੜਦਾ ਸੀ।
ਤੇ ਫਿਰ ਮੈਂ ਕਿਹਾ ਚੱਲ ਮੈਂ ਕਿਹਾ ਚੱਲ ਸ਼ਾਮ ਨੂੰ ਚੱਲ ਕੰਮ ਤਾਂ ਕਰਨੀ, ਹਲੇ ਸੌਂ ਲੈਣ ਦੋ ਜੀ।
ਹੂੰ,
ਫਿਰ ਬਸ ਉੱਠ ਖੜਨਾ ਹੀ ਹੈ, ਫਿਰ ਸਾਡੇ ਸ਼ਰਾਰਤਾਂ ਸ਼ੁਰੂ ਹੋ ਜਾਣਗੀਆਂ ਜੀ, ਛੁੱਟੀ ਹੈ ਜੀ ਅੱਜ।
ਉੱਠ ਉੱਠ, ਖੇਲੋ, ਸ਼ਰਾਰਤਾਂ ਸ਼ੁਰੂ ਕਰੋ, ਤੁਹਾਡੀ ਸ਼ਰਾਰਤਾਂ ਦੀ ਲੋੜ ਹੈ ਘਰ ਦੇ ਵਿੱਚ, ਠੀਕ ਨੀ?
ਸਹੀ ਹੈ ਜੀ, ਸਹੀ ਹੈ। ਇਹ ਤਾਂ ਹੈ ਜੀ ਗੱਲ।
ਠੀਕ ਪੁੱਤਰੀਆ ਹੈ ਜਾਨੇ, ਉੱਠੋ ਅੱਛੇ ਬੱਚੇ ਬਣ ਕੇ, ਅੱਛੇ ਬੱਚੇ ਪਾਪਾ ਦੀ ਪੁੱਤੀ, ਆ ਜਾਓ ਬਾਹਰ ਨੂੰ, ਠੀਕ ਹੈ? ਹੁਣ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ ਮਿੱਤਰੋ, ਤੇ ਇੱਧਰ ਸੁਪਲੀਆਂ ਬਣਾ ਰਹੇ ਆ ਅੱਜ ਆਪਾਂ। ਸੁਪਲੀਆਂ ਬਣੀਆਂ ਪਈ ਸੀਗੀਆਂ ਤੇ ਵੱਟ ਰਹੇ ਆ ਸੁਪਲੀਆਂ, ਤੇ ਬਸ ਆਪਾਂ ਹੀ ਪਾਉਣਾ ਗਵਾਂਤੀਆਂ। ਹਰਮਨ ਸਿੰਘ ਨੂੰ ਮਿਲੋ, ਨਵੇਂ ਸਾਲ ਦੇ ਬਹੁਤ ਬਹੁਤ ਮੁਬਾਰਕਾਂ ਹਰਮਨ ਸਿੰਘ ਨੂੰ ਇੱਕ ਵਾਰੀ ਫੇਰ ਦਿੱਤੀ ਜਾਂਦੀਆਂ ਨੇ ਪੂਰੀ ਜੋਰੋ ਸ਼ੌਕਤ ਨਾਲ ਮਿੱਤਰੋ।
ਚੱਕ ਰਹਿਣਾ ਕੰਮ।
ਹਾਂ, ਕੰਮ ਕਹਿੰਦਾ ਚੱਕ ਕੇ ਰੱਖਣਾ ਹਮੇਸ਼ਾ, ਬਸ ਏਦਾਂ ਹੀ। Good morning Davinder Singh.
Good morning ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉੱਠ ਖੜਾ ਵੀ ਮੁੰਡਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੁੰਡਾ ਉੱਠ ਖੜਿਆ ਆ, ਕਹਿੰਦੇ ਨੀਂਦ ਕੱਢੀ ਪੂਰੀ ਅੱਜ ਐਨ ਠੁੱਕ ਵੀ ਨੀਂਦ ਕੱਢੀ ਐਨ ਹੈ।
ਹਾਂਜੀ ਹਾਂਜੀ। ਬਹੁਤੇ ਦਿਨ ਲੇਟ ਹੋਏ, ਟਾਈਮ ਨਾਲ ਉੱਠ ਖੜੀ, ਫਿਰ ਵੀ ਟਾਈਮ ਨਾਲ ਉੱਠ ਖੜੀ।
ਹਾਂ ਨਾ, ਵਧੀਆ, ਸਹੀ ਗੱਲ ਹੈ।
ਹਾਂਜੀ ਹਾਂ।
ਹੋਰ ਸਭ ਚੜ੍ਹਦੀ ਕਲਾ, ਸਿਹਤਾਂ ਕਾਇਮ ਨੇ?
ਐਨ ਵਧੀਆ। ਹੁਣ ਹੁਣ ਜਾਣੀ ਕਿ ਭਾਵੇਂ ਟਾਈਮ ਗਿਆਰਾਂ ਹੀ ਵੱਜ ਗਈ, ਪਰ ਆਪਾਂ ਇਹ ਨਹੀਂ ਕਹਿ ਸਕਦੇ ਦੁਪਹਿਰਾ ਹੋ ਗਿਆ, ਟਾਈਮ ਸਵੇਰ ਵਰਗਾ ਹੀ ਪਿਆ ਜੀ।
ਪੰਜ ਉੱਠ ਖੜਿਆ। ਹਾਂ, ਠੰਡਾ ਮੌਸਮ ਹੈ।
ਮੌਸਮ ਅੱਜ ਹੋਈ ਥੋੜਾ ਜਿਹਾ ਬੱਦਲ ਹੋਇਆ ਵਾ, ਹਾਂਜੀ।
ਪੰਜ ਉੱਠ ਖੜੇ, ਪੰਜ
ਪੰਜ ਉੱਠ ਖੜੇ, ਚਾਹ ਪੀ ਲਈ ਜੀ ਅਸੀਂ, ਹੁਣ ਮਾਰਦੇ ਜੀ ਆਟੇ ਪੂਰੇ।
ਠੀਕ ਹੋ ਗਿਆ। ਆਹ ਵਾਲੀ ਚੀਜ਼ ਹੈ ਮਿੱਤਰੋ, ਜਿਹੜੀ ਸੁਪਰੀਆਂ ਨਾ ਆਪਣੀਆਂ, ਇਹਦੇ ਵਿੱਚ ਆਪਾਂ ਡੋਬਾਂਗੇ। ਜਿਵੇਂ ਸੁਪਰੀਆਂ ਦੇ ਬੱਟੀ ਹੋਈ ਹੈ, ਇਹਨੂੰ ਇਹਦੇ ਵਿੱਚ ਡੋਬ ਕੇ ਫਿਰ ਅੱਗੋਂ ਇਹਨੂੰ ਪੰਗਰਤਾ ਜਿਹੜਾ ਆਪਾਂ ਲੈ ਕੇ ਆਏ ਕੱਲ੍ਹ ਮਾਰਕੀਟ ਤੋਂ। ਆਹ ਦੇਖੋ, ਇਹ ਚ ਆਟਾ ਪਾਇਆ ਹੋਇਆ ਤੇ ਪਾਣੀ ਪਾਇਆ ਹੋਇਆ। ਇਹ ਚੰਗੀ ਤਰ੍ਹਾਂ ਮਿਕਸ ਕਰਨਾ। ਥੋੜ੍ਹਾ ਜਿਹਾ ਪਾਇਆ ਹੋਇਆ ਇਹ ਚ ਨੂਣ। ਇਹਨੂੰ ਕਹਿ ਦਿੰਦੇ ਆ ਇਟਾਲੀਅਨ ਦੇ ਵਿੱਚ ਕਹਿ ਦਿੰਦੇ ਆ ਪਿਸਟੈਲਾ, ਕਹਿ ਦਿੰਦੇ ਆ ਪਿਸਟੈਲਾ ਤਿਆਰ ਕੀਤਾ ਹੋਇਆ। ਹੁਣ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ ਤੇ ਗੁਰਸ਼ਾਨਵੀਰ ਸਿੰਘ ਨੇ ਵੀ ਆਪਣੇ ਨੇ ਦਸਤਾਰ ਸਜਾ ਲਈ ਮਿੱਤਰੋ, ਮੇਰੇ ਗੁਰਸ਼ਾਨਵੀਰ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਣੀ ਰੋਟੀ ਤਿਆਰ ਹੈ, ਪ੍ਰਸ਼ਾਦਾ ਪਾਣੀ ਛਕਦੇ ਆ ਤੇ ਉਸ ਤੋਂ ਬਾਅਦ ਆਪਾਂ ਚੱਲੇ ਆ ਘੁੰਮਣ ਵਾਸਤੇ ਕਿਤੇ, ਕਿਉਂਕਿ ਮੌਸਮ ਬਹੁਤ ਵਧੀਆ ਹੈ। ਟਾਈਮ ਦੇ ਨਾਲ ਹੀ ਸਾਰੇ ਕੰਮ ਕਾਰ ਆਪਣੇ ਨਿਬੜ ਗਏ ਨੇ ਤੇ ਘਰ ਬੈਠ ਕੇ ਮੰਜੇ ਤੋੜਨ ਨਾਲ ਮੈਂ ਕਿਹਾ ਚਲੋ ਬਾਹਰ ਕਿਤੇ ਘੁਮਾ ਕੇ ਲੈ ਕੇ ਆਉਣਾ। ਗੁਰਸ਼ਾਨ ਨੂੰ ਇੱਕ ਵਾਰ ਬਾਹਰ ਜਾਣ ਦੀ ਗੱਲ ਕਰਦੇ, ਗੁਰਸ਼ਾਨ ਕਹਿੰਦਾ ਪਾਪਾ ਓਕੇ ਓਕੇ ਬਸ ਨਾ, ਜਦੇ ਪੱਗ ਬੰਨ ਲੈਂਦਾ ਗੁਰਸ਼ਾਨ ਸਿੰਘ ਰੈਡੀ।
ਹਾਂ, ਪੱਗ ਬੰਨਣ ਦਾ ਵੀ ਅਲੱਗ ਸਵਾਦ ਆਉਂਦਾ ਫਿਰ।
ਸਹੀ ਗੱਲ ਆ। ਹਾਂ, ਨਹੀਂ ਬੰਦਾ ਘਰ ਬੰਦਾ ਐਦਾਂ ਹੁੰਦਾ ਨਾ, ਬਾਹਰ ਜਾਣਾ ਮਤਲਬ ਹੁੰਦਾ ਬੰਦੇ ਨੂੰ ਇੱਕ ਨਾ ਉਹ ਮਿਲ ਜਾਂਦਾ, ਮੋਟਿਵ ਮਿਲ ਜਾਂਦਾ ਤਿਆਰ ਹੋਣ ਦਾ।
ਸੁਸਤੀ ਕੱਢਣ ਦਾ ਨਾਲੇ।
ਹਾਂ ਹਨਾ, ਐਕਟਿਵ ਹੋ ਜਾਂਦਾ ਮਤਲਬ ਬੰਦਾ ਹੋ ਜਾਂਦਾ। ਇਸ ਕਰਕੇ ਨਿਕਲਣਾ ਚਾਹੀਦਾ ਘਰੋਂ ਵੀ ਹਨਾ।
ਹੂੰ।
ਤੇ ਤੁਸੀਂ ਹੋ ਜਾਓ ਰੈਡੀ ਹਨਾ, ਠੀਕ ਹੈ।
ਹਾਂਜੀ।
ਗੁਰਸ਼ਾਨ ਵੀ ਨੇ ਪੱਗ ਬੰਨ ਲਈ ਹੈ ਤੇ ਤੁਸੀਂ ਰੈਡੀ ਹੋ ਜਾਓ, ਚੱਲੀ ਫਟਾਫਟ ਆਪਾਂ।
ਓਕੇ ਜੀ।
ਮੂੰਗੀ ਮਸਰੀ ਦੀ ਦਾਲ ਦੇ ਵਿੱਚ ਦੇਸੀ ਘੀ ਦਾ ਚਮਚਾ ਤੇ ਨਾਲ ਮਿੱਤਰੋ ਦੋ ਰੋਟੀਆਂ, ਅੱਜ ਦਾ ਲੰਚ ਆਪਣਾ।
ਕਿਵੇਂ ਲੱਗੀ ਫਿਰ?
ਵਧੀਆ ਲੱਗਦੀ ਹੈ ਜੀ, ਵਧੀਆ ਲੱਗਦੀ ਹੈ।
ਹੈਂ? ਕਹਿਣਗੇ ਬਾਹਰ ਮੀਂਹ ਪੈਂਦਾ, ਇਹ ਐਨਕਾਂ ਨਹੀਂ ਫਿਰਦੇ ਆ। ਪਰ ਇਹ ਜ਼ਰੂਰ ਵੀ ਸਾਰੇ ਕੰਮ ਆਪਾਂ ਧੁੱਪੇ ਬਚਣ ਵਾਸਤੇ ਕਰਨੇ ਹੁੰਦੇ ਆ, ਕੁਝ ਕੰਮ ਸ਼ੌਂਕ ਨੂੰ ਵੀ ਕਰਨੇ ਚਾਹੀਦੇ ਹਨਾ।
ਹਾਂਜੀ
ਐਨਕ ਤੇ ਘੜੀ ਦਾ ਦੋ ਤਾਂ ਸ਼ੌਂਕ ਹੈ ਮਿੱਤਰੋ ਆਪਾਂ ਨੂੰ। ਚੱਲੀਏ ਫਿਰ ਆਪਾਂ?
ਹਾਂਜੀ ਹਾਂਜੀ
ਚਲੋ ਚੱਲੀਏ। ਹੁਣ ਬਾਲ ਨਾਲ ਲੈ ਕੇ ਜਾਣੀ ਆ?
ਨਹੀਂ,
ਹਾਂ, ਮੈਂ ਕਿਹਾ ਕਿਤੇ ਵੀ ਰਿਕਾਰਡ ਹੀ ਬਣਾ, ਮੈਂ ਕਿਹਾ ਰਿਕਾਰਡ ਹੀ ਬਣਾਉਣਾ ਕਿਤੇ ਵੀ, ਜਿੱਥੇ ਵੀ ਜਾਣਾ ਆਪਣੇ ਬੈਟ ਬਾਲ ਨਾਲ ਲੈ ਕੇ ਜਾਣਾ।
ਮੈਂ ਕਿਹਾ ਫਿਰ ਜਾ ਹੀ ਨਹੀਂ ਹੋਏ ਤੇ ਫਿਰ। ਨਹੀਂ ਨਹੀਂ, ਬਸ ਮਜ਼ਾ ਆਉਂਦਾ।
ਹਾਂ, ਲਓ ਜੀ ਮਿੱਤਰੋ, ਚੱਲੀਏ ਬਾਹਰ ਫਿਰ ਆਪਾਂ ਦੇਖੀਏ ਮੀਂਹ ਦਾ ਮੌਸਮ। ਓਹ ਹੋ ਹੋ, ਠੰਡ ਤਾਂ ਹੈਗੀ ਬਾਹਰ ਓਏ, ਠੰਡ ਹੈਗੀ ਬਾਹਰ।
ਤਾਂ ਹੈਗੀ ਆ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਸੀ ਵੀ ਕੋਟ ਮੋਟਾ ਪਾ ਲਓ।
ਤਾਂ ਕੋਟ ਮੋਟਾ, ਤੁਸੀਂ ਕੱਪੜੇ ਮੋਟੇ ਪਾਓ ਯਾਰ, ਮੈਂ ਤਾਂ ਸਹੀ ਆ, ਜੀਨ ਦਾ ਕੋਟ ਮੋਟੇ।
ਆਪਾਂ ਨਾ ਕੱਪੜੇ ਮੋਟੇ ਪਾ ਕੇ ਨਿਕਲਦੇ ਹਾਂ ਜੀ, ਆਪਾਂ ਨੂੰ ਤਾਂ ਪਤਾ ਹੈ।
ਪਰ ਉਹ ਜਦ ਬਾਹਰ ਨਿਕਲਦੇ ਨਾ ਠੰਡ ਫੀਲ ਹੁੰਦੀ ਆ। ਮੀਂਹ ਦੀ ਰਫ਼ਤਾਰ ਨਹੀਂ ਮਿੱਤਰੋ ਸਵੇਰ ਦੀ ਘੱਟ ਹੋਈ। ਜਦ ਮੈਂ ਉੱਠਿਆ ਨਾ, ਜਿੱਦਾਂ ਬਸ ਆਹੀ ਸਪੀਡ ਦੇ ਨਾਲ ਮੀਂਹ ਪੈ ਰਿਹਾ। ਅੱਜ ਨਾ ਮਾਲ ਦੇ ਵਿੱਚ ਵੀ ਇੰਨੀ ਜ਼ਿਆਦਾ ਭੀੜ ਹੈ ਨਾ, ਪਾਰਕਿੰਗ ਨਹੀਂ ਮਿੱਤਰੋ ਮਿਲਦੀ ਹੈਗੀ। ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਸਾਰੇ ਪਾਸੇ ਗੱਡੀਆਂ ਹੀ ਗੱਡੀਆਂ ਲੱਗੀਆਂ ਖੜੀਆਂ ਨੇ। ਆਪਾਂ ਨੂੰ ਫਾਈਨਲੀ ਇੱਥੇ ਮਿਲ ਗਈ ਪਾਰਕਿੰਗ ਗੱਡੀ ਲਾਉਣ ਵਾਸਤੇ। ਬੱਲੇ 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 ਬੱਲੇ, ਦੇਖੋ ਮਿੱਤਰੋ ਕਿੱਦਾਂ ਸਾਰੀਆਂ ਪੌੜੀਆਂ ਭਰੀਆਂ ਜਾ ਰਹੀ ਹੈ। ਅੱਜ ਲੱਗਦਾ ਵੀ ਸਭ ਲੋਕ ਆਪਣੇ ਨਾਲੇ ਆ ਮੇਲਾ ਦੇਖਣ ਵਾਸਤੇ ਆਏ, ਸਾਰੇ ਇੱਦਾਂ ਲੱਗਦੇ ਨਾ।
ਹਾਂਜੀ, ਅੱਜ ਘੁੰਮਣ ਆਏ ਲੱਗਦੇ ਆ ਸਾਰੇ। ਹਾਂਜੀ।
ਹਰ ਬੰਦੇ ਦੇ ਚਿਹਰੇ ਉੱਤੇ ਨਾ ਇਦਾਂ ਇੱਕ ਵੱਖਰੀ ਕਿਸਮ ਦੀ ਸਮਾਈਲ ਹੈ, ਮਤਲਬ ਵੀ ਦੇਖ ਕੇ ਇਹਨੂੰ ਜੱਜ ਕਰ ਸਕਦੇ ਆਪਾਂ ਵੀ ਉਹ ਵੈਸੇ ਹੀ ਬਸ ਛੁੱਟੀ ਆ ਚੱਲਦੀ ਆ ਵੀ ਚੱਲ ਘੁੰਮ ਫਿਰ ਕੇ ਆਉਂਦੇ ਆ, ਸਾਰੇ ਪਰਿਵਾਰ ਇਦਾਂ ਹੀ ਆਏ ਹੋਏ ਆ। ਘੁੰਮਦੇ ਘੁੰਮਾਉਂਦੇ ਗੁਰਸ਼ਾਨ ਵੀਰ ਨੂੰ ਕੋਟੀ ਪਸੰਦ ਆ ਗਈ ਇੱਕ, New York City. Gurshan colour ਕਿਹੜਾ ਭਲਾ ਇਹ? ਜੇ ਤੂੰ ਪਿਓਰ ਠੇਠ Punjabi ਦੱਸਦਾ ਨਾ ਰੰਗ ਦਾ ਨਾਂ ਕੀ ਆ, ਤਾਂ ਕੋਟੀ ਤੈਨੂੰ ਮੈਂ ਦਵਾ ਦੂੰਗਾ ਜਿਵੇਂ।
ਹਾਂ। ਗੂੜਾ ਜਾਮਣੀ।
ਨਾ, ਇਹਨੂੰ ਕਹਿੰਦੇ ਆ ਬੈਂਗਣੀ ਕਲਰ।
ਹਾਂ, ਬੈਂਗਣੀ।
ਹਾਂ, ਇਸ ਕਰਕੇ ਤੁਸੀਂ ਹਾਰ ਗਏ ਹੋ, ਕੋਟੀ ਉੱਥੇ ਰੱਖ ਦਿੱਤੀ ਜਾਵੇ। ਨਹੀਂ ਨਹੀਂ, ਪਸੰਦ ਤੇ ਪਾ ਕੇ ਟਰਾਈ ਕਰ ਲਾ।
ਟਰਾਈ ਕਰ ਲਓ।
ਇਹ ਤਾਂ ਆਉਣ ਦੀ ਗੱਲ ਹੁੰਦੀ ਹੈ ਕਿ ਮਾਰਕੀਟ ਦੇ ਵਿੱਚ, ਜਾਂ ਕਿ ਮਾਰਕੀਟ 'ਚ ਆਪਾਂ ਐਂਟਰ ਕਰ ਗਏ, ਉਸ ਤੋਂ ਬਾਅਦ ਕੁਝ ਨਾ ਕੁਝ ਤਾਂ ਪਸੰਦ ਆ ਹੀ ਜਾਂਦਾ ਹੁੰਦਾ ਬੰਦੇ ਨੂੰ। ਇਹਨਾਂ ਪੈਂਟਾਂ ਦਾ ਬਹੁਤ ਰਿਵਾਜ ਚੱਲਦਾ ਅੱਜ ਕੱਲ੍ਹ, ਲੂਜ਼ ਫਿਟ ਪੈਂਟਾਂ ਦਾ ਵੀ ਸਾਰੀਆਂ ਪੈਂਟਾਂ ਖੁੱਲੀਆਂ ਖੁੱਲੀਆਂ ਚੱਲੀਆਂ ਦੇਖੋ ਸਾਰੀਆਂ ਹੀ। ਹੁਣ ਹਰ ਮਾਰਕੀਟ ਦੇ ਜਿਹੜੀ ਮਰਜ਼ੀ ਮਾਰਕੀਟ ਚਲੇ ਜਾਓ, ਤੁਹਾਨੂੰ ਇਦਾਂ ਦੀ ਪੈਂਟ ਬਹੁਤ ਮਿਲਣੀ ਹੈ ਜਿਹੜੀ ਇਹਨਾਂ ਦਾ ਟ੍ਰੈਂਡ ਚੱਲਦਾ ਪੂਰੇ Italy ਵਿੱਚ ਹੁਣ। ਹੋਰ ਕੁਝ ਪਸੰਦ ਆ ਗਿਆ?
ਦੇਖ ਰਹੇ ਹਾਂ।
ਆ ਗਈ ਆ ਮਸਟੈਂਗ, ਮਸਟੈਂਗ ਦੀ ਕੋਟੀ ਹੈ, ਫੋਰਡ ਮਸਟੈਂਗ। ਕੁਛ ਨਾਲ ਲੈ ਦੇਖ ਰੰਗ ਕਿੰਨਾ ਘੈਂਟ ਹੈ।
ਪੀਲੀ ਪੱਗ ਇਹਨਾਂ ਨੂੰ ਚੱਲ ਪੈਣੀ।
ਮੈਂ ਕਹਿੰਦਾ ਬਲੈਕ ਪੱਗ ਬੰਨੀ ਹੋਵੇ ਪੂਰਾ ਐ ਡਰੈਸ ਸੈਂਸ ਹੀ ਦੇਖ ਇੱਧਰ, ਸ਼ਰਟ ਵੀ ਲੱਗਣਾ ਬੰਨੀ ਹੋਈ ਰੰਗ ਦੀ ਹੈ।
ਹੂੰ, ਹਾਂਜੀ।
ਲੈ ਲਈ ਵੇਖ ਹੈ ਸੀ
ਨਹੀਂ ਨਹੀਂ,
ਕਿੰਨਾ ਕਿਵੇਂ ਹਨਾ ਕੰਬੀਨੇਸ਼ਨ ਕਰੀ।
ਦੋ ਕੋਟੀਆਂ ਚੜਾਈ ਫਿਰਦੇ।
ਹੂੰ।
ਉਹ ਤਾਂ ਪਤਾ ਥੋੜਾ ਤਕੜਾ ਲੱਗੇ ਵੀ ਦੇਖਣ ਚ ਮਾੜਾ ਜਿਹਾ, ਕਮਜ਼ੋਰ ਆ ਸਰੀਰ ਤੋਂ। ਹੁਣ ਆਪਾਂ ਪਹੁੰਚ ਗਏ ਹਾਂ Star Bucks ਤੇ। ਗੁਰਸ਼ਾਨ ਵੀ ਕਹਿੰਦਾ ਕਹਿੰਦਾ ਪਾਪਾ ਵੀ ਮੈਂ ਘੁੱਟ ਚਾਹ ਦਾ ਕਹਿੰਦਾ ਪੀ ਕੇ ਜਾਣਾ ਬਣਦੀ, ਠੰਡ ਬਾਹਰ ਮੀਂਹ ਮੂੰਹ ਪੈਂਦਾ ਹੈ। ਸ਼ਾਮ ਪੀਣੀ ਚਾਹ ਪੀਓਗੇ?
ਹਾਂਜੀ।
ਕੌਫੀ ਪੀਣਾ ਕੈਪੂਚੀਨੋ ਪੀਣੀ ਹੈ?
ਲਾਤੇ ਮੈਂ ਕਿਹਾ।
ਲੱਤੇ ਮੈਂ ਕਹਿ ਦੋ ਗੁਰਸ਼ਾਨ ਵੀਰ ਨੇ
ਆਪਾਂ ਫਰਾਪੂਚੀਨੋ ਪੀਵਾਂਗੇ।
ਹੈ
ਫਰਾਪੂਚੀਨੋ।
ਜਨਾ ਦੀ Star Bucks ਤੇ ਨਾ ਵੀ ਗੁਰਸ਼ਾਨ ਨੂੰ ਇਦਾਂ ਹੁੰਦਾ ਵੀ ਨਵੀਂ ਨਵੀਂ ਚੀਜ਼ ਟਰਾਈ ਕਰਨ ਨੂੰ ਮਿਲਦੀ ਆ। ਮੰਨ ਇਹਨਾਂ ਤੇ ਨਾ ਲਗਭਗ ਹਰ ਵਾਰੇ ਕੋਈ ਨਵਾਂ ਮੀਨੂ ਐਡ ਕੀਤਾ ਹੁੰਦਾ ਇਹਨਾਂ ਨੇ, ਤੇ ਗੁਰਸ਼ਾਨ ਵੀਰ ਨੇ ਨਵਾਂ ਹੈ ਉਹ ਜਿਹੜਾ ਮੀਨੂ ਹੈ ਉਹ ਟਰਾਈ ਜ਼ਰੂਰ ਕਰਨਾ ਹੁੰਦਾ ਹੈ।
Eh, un frappuccino?
Grandezza questa?
Me- Media.
ਲਈ ਮੈਂ ਤਾਂ ਤਿਆਰ ਹੋ ਗਈ। ਲਾਤੇ ਮਕਿਆਤੋ ਦੋ ਮੰਗਾਏ ਆਪਾਂ ਨੇ, ਇੱਕ ਸਿਮਰ ਦਾ ਤੇ ਇੱਕ ਲਾਤੇ ਮਕਿਆਤੋ ਮੇਰਾ। ਗੁਰਸ਼ਾਨ ਵੀ ਦਾ ਕੀ ਹੈ?
ਇਹ frappuccino.
ਫਰਾਪੂਚੀਨੋ ਤੇ ਨਾਲ ਹੈਗੇ ਦੋ ਕੁਕੀਜ਼। ਸਵਾਦ ਹੈ।
ਘੈਂਟ।
ਆਹ ਦੇਖੋ ਇੱਧਰ ਸਿਮਰ ਸਾਰੀ ਕਾਫੀ ਪੀ ਵੀ ਹੋਈ ਲੈ।
ਕੱਪੇ ਬਹੁਤ ਵੱਡੇ ਵੱਡੇ ਆ ਜੀ, ਭਰ ਕੇ ਦੇ ਦਿੰਦੇ ਆ ਜੀ।
ਲੈ ਗੁਰਸ਼ਾਨ ਨੇ ਸਾਰੀ ਕੱਪ ਪੀ ਲਿਆ, ਤੇ ਤੂੰ ਕਿੰਨਾ ਛੋਟਾ ਗੁਰਸ਼ਾਨ, ਮੈਂ ਸਾਰਾ ਪੀ ਲਿਆ। ਐਡਾ ਵੀ ਕਿੱਡਾ ਕੱਪ ਹੈ, ਅੱਧਾ ਕਿਲੋ ਦਾ ਹੀ ਹੈ।
ਕਾਫੀ ਆ ਜੀ ਫਿਰ ਵੀ।
ਕਿੰਨੇ ਕੁ ਰਹਿ ਗਏ ਹੋਣੇ ਚੋਂ?
ਥੋੜੀ ਜਿਹੀ ਹੋਈ ਹੈ ਜੀ ਹੁਣ ਤਾਂ, ਐਨੀ ਕੁ ਹੈ।
ਸਹੀ ਗੱਲ ਹੈ, ਇਹਨਾਂ ਨੇ ਵੇਟ ਦਾ ਮੈਨੂੰ।
ਹਾਂਜੀ।
ਵੈਸੇ ਗੱਲ ਸੱਚੀ ਆ, ਕੱਪ ਹੈ ਅੱਧਾ ਕਿਲੋ ਦਾ ਹੀ ਹੈ ਇਹ ਨਾ।
ਹਾਂਜੀ, ਅੱਧਾ ਕਿੱਲੋ ਦਾ ਹੀ ਹੈ।
ਭੀੜ ਪਹਿਲਾਂ ਹੀ ਮਿੱਤਰ ਬਹੁਤ ਸੀਗੀ ਮਾਲ ਦੇ ਵਿੱਚ, ਜਿਵੇਂ ਨਾ ਦਿਨ ਛਿਪੀ ਜਾਂਦਾ ਹੁਣ ਤਿਉਂ ਤਿਉਂ ਹੋਰ ਲੋਕ ਆਈ ਜਾਂਦੇ ਆ। ਟਾਈਮ ਪੌਣੇ ਚਾਰ ਹੋਣੇ ਵਾਲੇ ਹੋ ਗਏ, ਹੁਣ ਸ਼ਾਮ ਤੱਕ ਐਨ ਹੋਰ ਮਾਲ ਭਰ ਜਾਣਾ। ਮੈਂ ਕਹਿੰਦਾ ਜਗ੍ਹਾ ਤਾਂ ਪਹਿਲਾਂ ਨਹੀਂ ਲਾਉਣ ਵਾਸਤੇ ਹੈਗੀ। ਹੁਣ ਟਾਈਮ ਸਾਢੇ ਚਾਰ ਹੋ ਗਏ ਆ ਤੇ ਆਪਾਂ ਸ਼ਾਪ ਤੇ ਪਹੁੰਚ ਗਏ ਆਪਣੀ ਤੇ। ਤੇ ਮੈਂ ਕਿਹਾ ਵੀ ਜਾਂਦੇ ਯਾਰ ਇੱਕ ਵਾਰ ਨਾ ਆਪਾਂ ਹੁਣ ਆਪਣੀ ਬੰਕੋ ਮੁੰਕੋ ਸਾਫ਼ ਕਰਕੇ ਤੇ ਸਮਾਨ ਕੱਟ ਵੱਟ ਕੇ ਸੈੱਟ ਕਰਕੇ ਚਲੇ ਜਾਈਏ, ਫਿਰ ਘੰਟਾ ਰੈਸਟ ਕਰਾਂਗੇ, ਉਸ ਤੋਂ ਬਾਅਦ ਵਿੱਚ ਸ਼ਾਮ ਨੂੰ ਜਿਹੜੀ ਆਪਣੇ ਤੋਰਨ ਲਾਉਣ ਵਾਸਤੇ ਆਪਾਂ ਆਵਾਂਗੇ ਏਦਾਂ। ਚਲ ਸ਼ਾਮ ਓਕੇ। ਬਸ ਐਨੀ ਸਮਾਨ ਦੀ ਕੱਟ ਵੱਟ ਕਰਨੀ ਪੈਣੀ ਮੇਰੇ ਤੋਂ। ਦੇਖੋ ਸਮਾਨ ਸਾਰੀ ਬਾਹਰ ਕੱਢਣਾ ਪੈਂਦਾ ਤੇ ਸਾਰੇ ਸਮਾਨ ਨੂੰ ਐਨ ਸਾਫ਼ ਕਰਕੇ, ਸਮਾਨ ਕੱਲ੍ਹ ਦਾ ਹੁੰਦਾ ਹੈ, ਸਿੱਟਣਾ ਪੈਂਦਾ, ਨਵੇਂ ਸਾਰੀ ਭਰਤੀ ਕਰਨੀ ਪੈਂਦੀ ਸਮਾਨ ਦੀ, ਸਾਰੀ ਸਾਰੀ ਸਮਾਨ ਦੀ ਕਰਨੀ ਪੈਂਦੀ ਹੈ, ਫਿਰ ਜਾ ਕੇ ਦੁਕਾਨ ਤੇ ਆਪਾਂ ਸਮਾਨ ਵੇਚਣਾ ਸ਼ੁਰੂ ਕਰਦੇ ਹਾਂ। ਜਿੱਦਾਂ ਆਪਾਂ ਸਲਾਦ ਕੱਟਤਾ ਦੇਖੋ ਧੋ ਕੇ ਸਵਾਰ ਕੇ ਐਨ ਫਰੈਸ਼। ਇੱਕ ਆਪਾਂ ਚੀਜ਼ ਰੱਖਦੇ ਹਾਂ ਵੀ ਹਰ ਰੋਜ਼ ਹਰ ਚੀਜ਼ ਫਰੈਸ਼ ਕੱਟਣ ਦੀ ਕੋਸ਼ਿਸ਼ ਕਰੀਦੀ ਹੈ। ਮਤਲਬ ਜੇ ਸਲਾਦ ਹੋਵੇ ਚਾਹੇ ਕੋਈ ਮਰਜ਼ੀ ਚੀਜ਼ ਹੋਵੇ, ਜਿਹਦਾ ਫੁੰਗੀ ਵੀ ਹੈਗੀ ਆਪਣੀ ਆਹ, ਮਤਲਬ ਏਦਾਂ ਕੋਸ਼ਿਸ਼ ਹੁੰਦੀ ਹੈ ਆਪਣੀ ਜਿਹੜੀ ਚੀਜ਼ ਆਪਾਂ ਖਾ ਸਕਦੇ ਨਾ, ਆਪਣਾ ਆਪ ਖਾ ਸਕਦੇ ਹਾਂ, ਆਪਾਂ ਉਹੀ ਆਪਣੇ ਗਾਹਕ ਨੂੰ ਖਿਲਾਈਏ। ਬੇਸ਼ੱਕ ਗਾਹਕ ਦੇਖਦਾ ਹੋਵੇ ਨਾ ਦੇਖਦਾ ਹੋਵੇ, ਪਰ ਉਹ ਦੇਖਦਾ ਉੱਪਰ ਵਾਲਾ। ਲੈ ਤੁਹਾਨੂੰ ਮਿੱਤਰ ਇੱਕ ਚੀਜ਼ ਦਿਖਾਉਣੀ ਆਪਾਂ ਨੇ। ਦਵਿੰਦਰ ਨੇ ਨਾ ਆਪਣੇ ਨੇ ਨੈਟ ਤੋਂ, ਇੰਟਰਨੈਟ ਤੋਂ ਇੱਕ ਚੀਜ਼ ਮੰਗਾਈ ਆ। ਲੈ ਵੀ ਗੁਰਸ਼ਾਨ ਸਿਆਂ, ਖੋਲ ਦੇ ਫਿਰ ਪਟਾਰੀ,
ਕਰ ਦੋ ਖੁਲਾਸਾ।
ਕਰ ਦੋ ਖੁਲਾਸਾ। ਲੈ ਵੀ ਤਾੜੀਆਂ ਮਾਰੋ ਸਾਰੇ ਨੇ ਇੱਕ ਵਾਰੀ। ਇੱਕ ਦੋ ਤਿੰਨ ਚਾਰ ਪੰਜ ਛੇ। ਉਹ ਤੇਰਾ ਭਲਾ ਹੋਏ। ਦੇਖੋ ਇੱਧਰ ਮਿੱਤਰ ਜੌਂਡੀਅਰ ਟਰੈਕਟਰ ਕਹਿੰਦਾ ਮੁੰਡੇ ਦੇ ਢਿੱਡ ਤੇ ਵਾਹ ਲਿਆ।
ਦਾ ਫਾਰਮਰ।
ਸਹੀ ਗੱਲ ਹੈ ਜੀ। ਉਹ
ਦਾ ਫਾਰਮਰ।
ਦਾ ਫਾਰਮਰਸ।
ਅੱਛਾ।
ਆ ਦੇਖੋ ਜੌਂਡੀਅਰ ਦੀ ਮਸ਼ਹੂਰੀ ਕਰਤੀ ਹੈ ਕਹਿੰਦੇ ਮੁੰਡੇ ਨੇ।
ਦਵਿੰਦਰ, ਕਿੱਥੋਂ ਮੰਗਾਈ ਟੀ-ਸ਼ਰਟ ਵਾਲਾ ਇਹ?
ਇਹ ਗੂਗਲ ਤੇ ਕੱਢੀਆਂ ਸੀਗੀਆਂ ਜੀ, ਜੌਂਡੀਅਰ ਦੀ ਆਪਣੀ ਸਾਈਟ ਹੈ ਜੀ, ਤੇ ਉੱਥੋਂ ਮੰਗਾਈਆਂ ਨੇ ਜੀ।
ਹਾਂ, ਕਿੰਨੇ ਦੀ ਬਣੀ ਸ਼ਰਟ ਇਹ?
ਇਹ ਸ਼ਰਟ ਪੈ ਗਈ ਜਿੱਦਾਂ ਪੰਦਰਾਂ ਕੁ ਰੁਪਏ ਦੀ ਜੀ।
ਪੰਦਰਾਂ ਯੂਰੋ ਦੀ ਸ਼ਰਟ ਪੈ ਗਈ ਮਿੱਤਰੋ ਆਪਾਂ ਨੂੰ ਇਹ, ਮਤਲਬ ਪੰਦਰਾਂ ਸੌ ਰੁਪਏ ਦੀ ਪੈ ਗਈ ਇੰਡੀਆ ਦੀ ਇਹ ਵਾਲੀ ਟੀ-ਸ਼ਰਟ।
ਹਾਂਜੀ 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 ਵਿੱਚ ਜਿੱਦਾਂ ਆਪਾਂ ਆਰਡਰ ਦੇ ਪੈਸੇ ਲਾ ਕੇ ਜੀ, ਉਹੀ ਦੋ ਕੁ ਹਜ਼ਾਰ ਰੁਪਏ ਇੰਡੀਆ ਦਾ ਬਣ ਜਾਂਦਾ ਜੀ।
ਹਾਂ, ਇੱਕ ਸ਼ਰਟ ਦਾ ਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਘੱਟ ਵੱਧ ਵੀ ਹੁੰਦੇ ਰੇਟ, ਕੋਈ ਦਸ ਹਜ਼ਾਰ ਦੀ ਸ਼ਰਟ ਵੀ, ਕੋਈ ਮੰਨ ਲਓ ਪੰਜ ਸੌ ਦੀ ਵੀ ਜੀ।
ਹਾਂ ਹਾਂ ਹਾਂ, ਮੈਂ ਡਿਪੈਂਡ ਆ ਜਿਹੜਾ ਆਹ ਮਟੀਰੀਅਲ ਆ, ਜਿਹੜਾ ਕੱਪੜੇ 'ਤੇ ਡਿਪੈਂਡ ਹੈ।
ਹਾਂਜੀ ਹਾਂਜੀ ਹਾਂਜੀ
ਜੇ ਉੱਪਰ ਕਾਲਰ ਵਾਲੇ ਤਾਂ ਹੋਰ ਮਹਿੰਗੀ ਆ, ਹਨਾ?
ਹਾਂਜੀ ਹਾਂ।
ਟਰੈਕਟਰ ਕਿਹੜਾ ਬਣਾਇਆ ਉੱਪਰ? ਬਾਹਠ ਪੰਜਾਹ ਆਰ ਜੌਂਡੀਅਰ। ਹੁਣ ਟਾਈਮ ਮਿੱਤਰੋ ਸਾਢੇ ਦਸ ਹੋਣੇ ਵਾਲੇ ਹੋ ਗਏ, ਬਾਈ ਵੱਜ ਗਏ ਸਤਾਰਾਂ ਮਿੰਟ ਹੋ ਗਏ ਨੇ ਲਗਭਗ। ਆ ਦੇਖੋ ਇੱਧਰ, ਤੇ ਆਪਣਾ ਕੰਮ ਕਾਰ ਨਿਬੜ ਗਿਆ। ਲਾਸਟ ਆਰਡਰ ਸੀਗਾ ਜਿਹੜਾ ਮੁੰਡਾ ਲੈ ਕੇ ਗਿਆ ਵਾ, ਤੇ ਬਾਕੀ ਸਾਡੇ ਆਰਡਰ ਲਗਭਗ ਸਾਰੇ ਨਿਕਲ ਗਏ ਆ। ਅੱਜ ਨਾ ਮੀਂਹ ਕਰਕੇ ਵੀ ਲਾ ਲਓ, ਜਿੱਦਾਂ ਮਰਜ਼ੀ ਲਾ ਲਓ, ਛੁੱਟੀ ਲੋਕ ਘਰੇ ਆ ਤੇ ਆਰਡਰ ਪਹਿਲਾਂ ਚੱਲ ਪੈਂਦੇ, ਪਹਿਲਾਂ ਹੀ ਖਤਮ ਹੋ ਜਾਂਦੇ ਆ। ਕੱਲ੍ਹ ਦੀ ਲਾਸਟ ਛੁੱਟੀ ਰਹਿ ਗਈ ਆ ਪੂਰੀ Italy ਵਿੱਚ, ਤੇ ਪਰਸੋਂ ਤੋਂ ਬੱਚਿਆਂ ਦੇ ਸਕੂਲ ਵੀ ਤੇ ਦਫ਼ਤਰ ਦੁਫ਼ਤਰ ਸਾਰਾ ਕੁਝ ਖੁੱਲ੍ਹ ਜਾਣਾ ਹੀ ਆ, ਤੇ ਬੱਚੇ ਸਾਰੇ ਕੰਮ ਸਕੂਲ ਤੇ ਜਾਣਗੇ ਤੇ ਸਾਰੇ ਮਾਂ-ਬਾਪ ਆਪਣੇ ਕੰਮਾਂ ਕਾਰਾਂ ਤੇ ਜਾਣਗੇ। ਠੀਕ ਨੀ ਸ਼ਾਮ ਸਿੰਘ?
Back to school, back to work.
Back to school, back to work ਸਾਰੇ ਜਾਣੇ ਕਰਨਗੇ, ਤੇ ਆਪਾਂ ਤਾਂ ਤੁਹਾਨੂੰ ਪਤਾ ਵਰਕ ਆਪਣਾ ਚੱਲਦਾ ਹੀ ਰਹਿੰਦਾ ਹੈ। ਦਵਿੰਦਰ ਸਿੰਘ ਨੂੰ ਛੁੱਟੀ ਕੱਲ੍ਹ ਦੀ ਆਪਣੇ, ਹਨਾ? ਛੁੱਟੀ ਕੱਲ੍ਹ ਦੀ ਨਾ?
ਕੱਲ੍ਹ ਦੀ ਛੁੱਟੀ ਹੈ ਜੀ, ਹਾਂਜੀ ਹਾਂਜੀ।
ਛੁੱਟੀ ਅੱਜ ਸੀ ਤੇ ਛੁੱਟੀ ਕੱਲ੍ਹ ਦੀ ਦਵਿੰਦਰ ਨੂੰ ਆਪਣੇ ਨੂੰ। ਸਾਡੇ ਹੀ ਹੁੰਦਾ ਮੇਰੇ ਛੁੱਟੀ ਕੱਟੇ ਬਸ ਆਪਾਂ ਕੱਟੇ ਆਪਣਾ ਦਰਵਾਜ਼ਾ ਮਾਰ ਕੇ, ਤੇ ਸਾਡਾ ਕੰਮ ਤਾਂ ਚੱਲੀ ਜਾਂਦਾ ਬਸ ਬਾਰਾਂ ਮਹੀਨੇ ਤੀਹ ਦਿਨਾਂ ਦੇ ਬਾਬੇ ਦੀ ਕਿਰਪਾ ਦੇ ਨਾਲ। ਤੇ ਬਾਕੀ ਹੁਣ ਕੁਝ ਖਾਣੇ ਪੀਣੇ ਆ, ਬਾਕੀ ਸਾਰਾ ਤੁਹਾਡੇ ਨਾਲ ਸ਼ੇਅਰ ਕੀਤਾ Vlog ਦੇ ਰੂਪ ਦੇ ਵਿੱਚ, ਘੁੰਮ ਫਿਰ ਕੇ ਵੀ ਆਏ, ਕੰਮ ਕਾਰ ਵੀ ਕੀਤਾ। ਗੁਰਸ਼ਾਨ ਨੂੰ ਇੱਕ ਦੋ ਟੀ-ਸ਼ਰਟ ਵੀ ਦਵਾਈਆਂ ਗੁਰਸ਼ਾਨ ਨੂੰ। ਬਾਕੀ ਇੱਕ ਨਾ ਕਮੈਂਟ ਆਇਆ ਸੀਗਾ ਬਾਈ ਜੀ ਨੇ ਪੁੱਛਿਆ ਸੀ ਵੀ ਮਾਰਕੀਟ ਕਿੱਥੇ ਆ ਜਿੱਥੇ ਆਪਾਂ ਜਾ ਕੇ ਆਏ, ਜਿਹੜਾ ਜਿਹੜਾ ਆਪਾਂ ਨੇ ਕੱਲ੍ਹ Vlog ਬਣਾਇਆ ਸੀਗਾ ਉਹ ਮਾਰਕੀਟ ਦੇ ਬਾਰੇ। ਉਹ ਮਾਰਕੀਟ ਹੈਗੀ ਆ ਆਪਣੇ ਲੂੰਗੋ ਤੇਵਰੇ ਵਿੱਚ, ਪੋਰਤਾ ਪੋਰਤੇਜ਼ੇ ਨਾਮ ਮਾਰਕੀਟ ਦਾ। ਤੇ ਉੱਥੇ ਕੱਪੜੇ ਵੀ ਤਾਂ ਸਾਰੇ ਮਿਲ ਜਾਂਦੇ ਆ, ਮਤਲਬ ਵੀ ਨਵੇਂ ਮਿਲ ਜਾਂਦੇ ਆ, ਪੁਰਾਣੇ ਮਿਲ ਜਾਂਦੇ ਆ, ਸੈਕਿੰਡ ਹੈਂਡ ਵੀ ਮਿਲ ਜਾਂਦੇ ਆ। ਉੱਥੇ ਚੋਰੀ ਦੇ ਕੱਪੜੇ ਮਿਲ ਜਾਂਦੇ ਆ, ਚੋਰੀ ਦਾ ਸਮਾਨ ਮਿਲ ਜਾਂਦਾ, ਇਲੈਕਟ੍ਰੋਨਿਕ ਕਾਫੀ ਚੀਜ਼ਾਂ ਮਿਲ ਜਾਂਦੀਆਂ। ਵਿਜ਼ਿਟ ਜ਼ਰੂਰ ਕਰਕੇ ਆਇਓ। ਬਹੁਤ ਸਮੇਂ ਤੋਂ ਜਿੱਦਾਂ ਮੈਂ Italy ਵਿੱਚ ਆਇਆ, ਜਿੱਦਾਂ ਸੁਣਦਾ ਹੁੰਦਾ ਸੀ ਮਾਰਕੀਟ ਬਾਰੇ, ਜਦੋਂ ਅਸੀਂ ਰੋਮ ਤੋਂ ਦੂਰ ਰਹਿੰਦੇ ਹੁੰਦੇ ਸੀਗੇ, ਤੇ ਰੋਮ 'ਚ ਆ ਕੇ ਸਾਡਾ ਜਾਣ ਦਾ ਸਬੱਬ ਬਣਿਆ, ਕਿਉਂਕਿ ਐਤਵਾਰ ਸਵੇਰੇ ਸਵੇਰੇ ਹੀ ਜਾਣ ਦਾ ਫਾਇਦਾ ਹੈ, ਦਿਨ 'ਚ ਉੱਥੇ ਕੁਝ ਨਹੀਂ ਮਿਲਦਾ ਆਪਾਂ ਨੂੰ। ਤੇ ਬਾਕੀ ਸਾਰਾ ਕੁਝ ਬੜਾ ਵਧੀਆ, ਬਾਬੇ ਦੀ ਕਿਰਪਾ ਚੱਲੀ ਜਾਂਦਾ ਹੈ। ਤੇ ਤੁਸੀਂ ਇੰਨਾ ਪਿਆਰ ਦਿੰਦੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, thank you, ਧੰਨਵਾਦ ਆਪਣੇ Vlog ਨੂੰ ਪਿਆਰ ਦੇਣ ਵਾਸਤੇ, ਤੁਹਾਨੂੰ ਕਮੈਂਟ ਕਰਨ ਵਾਸਤੇ। ਜੇ ਅੱਜ ਦਾ Vlog ਪਸੰਦ ਆਇਆ ਇਹਦੇ ਉੱਤੇ ਵੀ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵੀ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।